ਅਸੀਂ ਖੜੇ ਹਾਂ ਬ੍ਰਿਟਿਸ਼ ਕੌਂਸਲ ਦੇ ਜੋ ਲੰਗਰ ਲਾਇਆ ਬ੍ਰਿਟਿਸ਼ ਸਿੱਖ ਕੌਂਸਲ ਯੂਕੇ ਤੋਂ। ਲੰਗਰ ਚੱਲ ਰਿਹਾ ਬਿਨਾਂ ਕਿਸੇ ਭੇਦਭਾਵ ਦੇ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਸਿੱਖ ਹੈ, ਚਾਹੇ ਕੋਈ ਵੀ ਹੈ ਜੋ ਇੱਥੇ ਆ ਰਿਹਾ ਹੈ, ਗੁਰੂ ਦਾ ਲੰਗਰ ਖਾ ਕੇ ਜਾ ਰਿਹਾ ਹੈ ਤਸੱਲੀ ਨਾਲ। ਤੇ ਇਹਨਾਂ ਦੀ ਇਹ ਸੇਵਾ ਇੱਕ ਵੱਡਾ ਯੋਗਦਾਨ ਹੈ ਇੱਥੇ ਕਿਸਾਨ ਅੰਦੋਲਨ 'ਚ। ਆਜੋ ਹੁਣ ਇਹਨਾਂ ਦੇ ਪ੍ਰਬੰਧਕਾਂ ਨਾਲ ਅਸੀਂ ਗੱਲ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਇਹ ਲੰਗਰ ਇੱਥੇ ਲਾਉਣ ਦਾ ਕੀ ਪਰਪਸ ਹੈ ਜੀ?
ਦੇਖੋ, ਬ੍ਰਿਟਿਸ਼ ਸਿੱਖ ਕੌਂਸਲ ਯੂਕੇ ਜਿੱਥੇ ਜਿੱਥੇ ਵੀ ਕਿਤੇ ਕਿਸੇ ਵੀ ਕਿਸਮ ਦਾ ਆਪਾਤਕਾਲੀਨ ਸਮਾਂ ਆਉਂਦਾ ਜਾਂ ਸੰਗਤ ਨੂੰ ਕਿਸੇ ਵੀ ਕਿਸਮ ਦੀ ਲੋੜ ਮਹਿਸੂਸ ਹੁੰਦੀ ਆ, ਪ੍ਰਸ਼ਾਦੇ ਪਾਣੀ ਦੀ, ਰਿਹਾਇਸ਼ ਦੀ, ਘਰਾਂ ਦੀ, ਉੱਥੇ ਪਿਛਲੇ 18 ਸਾਲਾਂ ਤੋਂ ਇਹ ਸੇਵਾ ਨਿਭਾਉਂਦੀ ਆ। ਜਦੋਂ ਕਿਸਾਨ ਅੰਦੋਲਨ ਪੰਜਾਬ ਤੋਂ ਪਿਛਲੀ 25-26 ਤਰੀਕ ਨੂੰ ਚੱਲਿਆ ਤੋਂ ਅਸੀਂ ਦੇਖਿਆ ਵੀ ਇਹ ਵੀਰ ਨੇ, ਇਹਨਾਂ ਨੇ ਪ੍ਰੋਟੈਸਟ ਕਰਨਾ, ਇਹਨਾਂ ਵਾਸਤੇ ਪ੍ਰਸ਼ਾਦੇ ਪਾਣੀ ਦੀ ਸੇਵਾ ਨਿਭਾਉਣਾ ਸਾਡਾ ਮੁੱਢਲਾ ਫਰਜ਼ ਸੀ। ਅਸੀਂ 28 ਤਰੀਕ ਨੂੰ ਹੀ ਇੱਥੋਂ ਲੰਗਰ ਸਟਾਰਟ ਕਰਤਾ ਸੀ। ਤਕਰੀਬਨ ਅੱਜ 27 ਤਰੀਕ ਹੋ ਗਈ ਹੈ। ਨਿਰੰਤਰ ਇੱਕ ਮਹੀਨੇ ਤੋਂ 24 ਘੰਟੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇਹ ਲੰਗਰ ਸਮੂਹ ਸੰਗਤ ਵਾਸਤੇ, ਸਮੁੱਚੀ ਇਨਸਾਨੀਅਤ ਵਾਸਤੇ 24 ਘੰਟੇ ਚੱਲਦਾ ਹੈ।
ਤੇ ਕੀ ਤੁਹਾਨੂੰ ਫੰਡਿੰਗ ਵਗੈਰਾ ਕੌਣ ਕਰਦਾ ਜੀ ਬਾਕੀ ਤੁਸੀਂ ਇਹ ਸਾਰੀ?
ਦੇਖੋ, ਗੁਰੂ ਨਾਨਕ ਮਹਾਰਾਜ ਦਾ ਲੰਗਰ ਚਲਾਇਆ ਹੋਇਆ ਹੈ ਨਾ, ਫੰਡਿੰਗ ਤਾਂ ਸਿੱਖ ਸੰਗਤਾਂ ਕਰਦੀਆਂ ਨੇ। ਇੱਥੇ ਸਾਡੇ ਵੀਰ ਨੇ ਬਹੁਤ, ਇੱਥੇ ਦੀਆਂ ਸੰਗਤਾਂ ਨੇ, ਜਿਹੜੀ ਵੀ ਕਿਸੇ ਚੀਜ਼ ਦੀ ਲੋੜ ਮਹਿਸੂਸ ਹੁੰਦੀ ਆ ਉਹ ਦਿੰਦੀਆਂ ਨੇ। ਬਾਕੀ ਮੋਸਟਲੀ ਜਿਹੜਾ ਮਾਇਆ ਉਹ ਗੁਰੂ ਨਾਨਕ ਮਹਾਰਾਜ ਬਾਹਰਲੀ ਸੰਗਤ ਦੇ ਰੂਪ 'ਚ ਇੱਥੇ ਭੇਜਦਾ।
ਸਾਰੀ ਸੰਗਤ ਹੀ ਇੱਥੇ ਸੇਵਾ ਕਰ ਰਹੀ ਹੈ। ਇਹ ਗੁਰੂ ਨਾਨਕ ਬਾਦਸ਼ਾਹ ਦਾ ਲੰਗਰ ਹੈ ਤੇ ਉਸੇ ਦੇ ਛਤਰ ਛਾਇਆ ਹੇਠ ਕੋਈ ਪੈਸੇ ਦੀ ਕਮੀ ਨਹੀਂ ਆਉਂਦੀ ਤੇ ਸਾਰੇ ਸੰਗਤ ਜੋ ਹੈ ਖੁਦ ਸੇਵਾ ਕਰਦੀ ਹੈ। ਕੁਝ ਮੀਡੀਆ 'ਚ ਸਵਾਲ ਚੁੱਕੇ ਜਾਂਦੇ ਨੇ ਕਿ ਜੋ ਬਾਹਰਲੇ ਕੰਟਰੀਆਂ ਤੋਂ ਆ ਕੇ ਕਰ ਰਹੇ ਨੇ ਉਹ ਸ਼ਾਇਦ ਸਾਡੇ ਕੰਟਰੀ 'ਚ ਇੰਟਰਫੇਅਰ ਕਰ ਰਹੇ ਨੇ, ਪਰ ਇਹ ਉਹ ਲੋਕ ਨੇ ਜਿਨ੍ਹਾਂ ਦੀਆਂ ਜੜ੍ਹਾਂ ਵੀ ਇੱਥੇ ਹੀ ਨੇ। ਜੇ ਅਸੀਂ ਇਸ ਨੂੰ ਇੰਟਰਫੇਰੈਂਸ ਮੰਨਦੇ ਹਾਂ ਤੇ ਜਦੋਂ ਅਸੀਂ ਬਾਹਰ ਜਾ ਕੇ ਇਸ ਅਬਕੀ ਬਾਰ ਟਰੰਪ ਸਰਕਾਰ ਦੇ ਨਾਅਰੇ ਲਾਉਂਦੇ ਹਾਂ ਤੇ ਸਾਡੀ ਵੀ ਉੱਥੇ ਇੰਟਰਫੇਰੈਂਸ ਹੈ। ਤੇ ਇਸ ਕਰਕੇ ਅਸੀਂ ਉਸ ਪੱਖੋਂ ਨਾ ਦੇਖੀਏ ਕਿ ਇਹਦੇ ਨਾਲ ਕੌਣ ਨੇ, ਪਰ ਉਹਨਾਂ ਦੀਆਂ ਭਾਵਨਾਵਾਂ ਦੇਖੀਏ, ਕਿਉਂਕਿ ਇਹ ਸਭ ਲੋਕ ਜੋ ਗੁਰੂ ਨਾਨਕ ਜੀ ਦੇ ਅਨੁਯਾਈ ਤੇ ਉਹਨਾਂ ਦੀਆਂ ਸਿੱਖਿਆ ਤੇ ਚੱਲਣ ਵਾਲੇ ਲੋਕ ਨੇ। ਉਹਨਾਂ 'ਚ ਕਿਰਤ ਕਰੋ ਵੰਡ ਛਕੋ ਦਾ ਪਹਿਲਾ ਨਾਅਰਾ ਹੈ ਔਰ ਇਹ ਉਸੇ ਦੇ ਤਹਿਤ ਜਿੱਥੇ ਵੀ ਕਿਤੇ ਵਿਪਤਾ ਹੁੰਦੀ ਹੈ, ਸਿਰਫ ਕਿਸਾਨ ਅੰਦੋਲਨ ਨਹੀਂ, ਵਰਲਡ 'ਚ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਇਹ ਸਿੱਖ ਫੋਰਮ ਯੂਕੇ ਜੋ ਹੈ ਉੱਥੇ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, ਤੁਹਾਡਾ ਵੀ ਬਹੁਤ ਸ਼ੁਕਰੀਆ, thank you.
Jagdeep ਘੁੰਮਣ ਦੇ ਨਾਲ ਸਿੰਘੂ ਬਾਰਡਰ ਤੋਂ ਡਿਸਕਵਰ ਪਲੱਸ।